ਜੀ, ਅੱਜ 6 ਜੁਲਾਈ ਤੋਂ ਸੇਲ ਸ਼ੁਰੂ ਹੋ ਗਈ ਜੀ ਆਪਣੀ। ਸਾਰੇ ਬ੍ਰਾਂਡ ਸੂਟਾਂ ਦੀ ਸੇਲ ਹੈ ਜੀ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਸਟਾਕ ਨਿਗਾਹ ਕਰਾਉਣ ਲੱਗਾ। RAMTEX ਬ੍ਰਾਂਡ ਦਾ ਸਟਾਕ ਆਇਆ ਜੀ, ਬਹੁਤ ਸੋਹਣਾ ਜੀ। ਆਲ ਓਵਰ ਪ੍ਰਿੰਟ ਸੂਟ ਹੈ ਜੀ। ਡਿਜ਼ਾਈਨ ਦੇਖੋ ਜੀ, ਇੱਕ ਤੋਂ ਇੱਕ ਡਿਜ਼ਾਈਨ ਸੋਹਣੇ ਆਣਗੇ। ਜਲਦੀ ਜਲਦੀ ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ। ਸਪੀਡ ਨਾਲ ਦੇਖੀ ਚਲੋ ਜੀ, ਬੁੱਕ ਕਰੀ ਚਲੋ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ। 5 ਮੀਟਰ ਸੂਟ ਹੈ, ਸਿਰਫ 700 ਰੁਪਏ ਦਾ ਕਰਤਾ। 1150 ਵਾਲਾ ਸੂਟ ਹੈ ਜੀ, 700 ਰੁਪਏ ਦਾ। ਲਾਈਟ ਡਾਰਕ ਸਾਰੇ ਰੰਗ ਆ ਗਏ ਜੀ। ਬਹੁਤ ਵੱਡੀ ਆਫਰ ਲੱਗੀ ਹੈ। ਸਾਡੇ ਕੋਲ ਸਿਰਫ ਬ੍ਰਾਂਡ ਸੂਟ ਮਿਲਣਗੇ ਜੀ। ਕੱਲੇ ਬ੍ਰਾਂਡ ਸੂਟਾਂ ਦੀ ਹੀ ਸੇਲ ਹੈ ਜੀ। ਸਭ ਤੋਂ ਪਹਿਲੀ ਗੱਲ ਇਹ ਨੋਟ ਕਰੋ, ਕੱਲੇ ਬ੍ਰਾਂਡ ਸੂਟਾਂ ਦੀ ਸੇਲ ਹੈ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਹੈ 60 ਰੁਪਏ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਇੱਕ ਸੂਟ ਦੀ 60 ਹੈ, ਦੋ ਦੀ 80, ਚਾਰ ਦੀ 100 ਹੈ ਜੀ। RAMTEX ਦੇ ਸੂਟ ਨੇ ਜੀ, 1150 ਵਾਲਾ ਸੂਟ ਹੈ RAMTEX ਬ੍ਰਾਂਡ ਦਾ ਜੀ। ਬਹੁਤ ਸੋਹਣੇ ਸੂਟ ਨੇ। ਅਸੀਂ 700 ਰੁਪਏ ਦੇ ਵਿੱਚ ਲਗਾਇਆ। ਕੱਲਾ ਬ੍ਰਾਂਡ ਸੂਟਾਂ ਦਾ ਸੇਲ ਮੇਲਾ ਜੀ। ਅਲੀਸ਼ੇਰ ਸ਼ੋਰੂਮ ਭੀਖੀ, ਅਲੀਸ਼ੇਰ ਸ਼ੋਰੂਮ ਭੀਖੀ, ਇੱਕੋ ਹੀ ਨਾਮ ਯਾਦ ਕਰ ਲਓ ਜੀ, ਅਲੀਸ਼ੇਰ ਸ਼ੋਰੂਮ ਭੀਖੀ, ਬ੍ਰਾਂਡ ਸੂਟਾਂ ਦਾ ਸੇਲ ਮੇਲਾ ਜੀ। ਕੱਲੇ ਬ੍ਰਾਂਡ ਸੂਟਾਂ ਸੇਲ ਮੇਲਾ ਜੀ। RAMTEX ਬ੍ਰਾਂਡ ਸੂਟ ਨੇ ਸਾਰੇ ਇਹ। ਇੱਕ ਇੱਕ ਡਿਜ਼ਾਈਨ ਦੇਖੀ ਚਲੋ, ਬਹੁਤ ਸੋਹਣੇ ਸੂਟ ਨੇ। 5 ਮੀਟਰ ਸੂਟ ਆਊਗਾ, RAMTEX ਬ੍ਰਾਂਡ ਦਾ ਸੂਟ ਆਊ। ਦੇਖੋ ਜੀ, ਮੀਟਰ ਮੀਟਰ ਸਟੈਂਪ ਆਊਗੀ। ਬਹੁਤ ਸੋਹਣੇ ਸੂਟ ਨੇ। RAMTEX ਬ੍ਰਾਂਡ ਦੇ ਸੂਟਾਂ ਦਾ ਭਾਰੀ ਮਹਾ ਸੇਲ ਮੇਲਾ ਜੀ। ਕੱਲੇ ਬ੍ਰਾਂਡ ਸੂਟ ਹੀ ਸੇਲ ਦੇ ਵਿੱਚ ਲੱਗੇ ਨੇ ਜੀ ਆਪਣੇ ਕੋਲ। ਸਾਰੇ ਬ੍ਰਾਂਡ ਸੂਟਾਂ ਦੀ ਸੇਲ ਹੈ ਜੀ। ਬ੍ਰਾਂਡ ਸੂਟ ਸੇਲ ਵਿੱਚ ਲੱਗੇ ਹੋਏ ਨੇ ਸਿਰਫ। ਪਹਿਲੀ ਗੱਲ ਇਹ ਨੋਟ ਕਰੋ ਜੀ, ਸਾਡੇ ਕੋਲ ਉਹ ਸੇਲ ਨਹੀਂ ਲਾਈ ਜਿਹੜੇ ਲੋਕ 250, 300 ਵਾਲੀ ਸੇਲ ਲਾਉਂਦੇ ਨੇ। ਸਾਡੇ ਕੋਲ ਜੇ 300 ਰੁਪਏ ਦੇ ਵਿੱਚ ਵੀ ਸੂਟ ਮਿਲੂਗਾ ਤਾਂ AKTEX ਬ੍ਰਾਂਡ ਦਾ ਮਿਲੂਗਾ ਜੀ। ਸਾਡੇ ਕੋਲ ਸੇਲ ਲੱਗੀ ਸਿਰਫ ਬ੍ਰਾਂਡ ਸੂਟਾਂ ਦੀ, ਕੱਲੇ ਬ੍ਰਾਂਡ ਸੂਟਾਂ ਦੀ। ਨਾਨ ਬ੍ਰਾਂਡ ਕੱਪੜਾ ਕੋਈ ਨਹੀਂ ਮਿਲਣਾ ਜੀ। 700 ਰੁਪਏ ਦਾ ਸੇਲ ਮੇਲਾ ਜੀ। ਪ੍ਰਿੰਟ ਬਹੁਤ ਸੋਹਣੇ ਆਏ ਨੇ। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਦੁਬਾਰਾ ਫੇਰ ਦੇਖੋ ਡਿਜ਼ਾਈਨ ਜੀ, ਬਹੁਤ ਸੋਹਣੇ ਸੂਟ ਨੇ। ਜਲਦੀ ਜਲਦੀ ਦੇਖੋ ਜੀ, ਬਹੁਤ ਸੋਹਣੇ ਸੂਟ 700।